ਵਾਹਿਗੁਰੂ ਜੀ। ਲੋਕਾਂ ਦਾ ਉਧਾਰ ਕਰਕੇ ਜਗਨਨਾਥਪੁਰੀ ਨੂੰ ਜਾਂਦੇ ਹੋਏ ਗੁਰੂ ਜੀ ਤੇ ਭਾਈ ਮਰਦਾਨਾ ਜੀ ਇੱਕ ਪਿੰਡ ਦੇ ਬਾਹਰ ਟਿਕਾਣਾ ਕੀਤਾ। ਭਜਨ ਬੰਦਗੀ ਵਿੱਚ ਜੁੜ ਗਏ। ਭਜਨ ਬੰਦਗੀ ਉਪਰੰਤ ਭਾਈ ਜੀ ਨੇ ਗੁਰੂ ਜੀ ਨੂੰ ਪੁੱਛਿਆ, ਜੇ ਆਗਿਆ ਹੋਵੇ ਤਾਂ ਮੈਂ ਪਿੰਡ ਵਿੱਚ ਜਾ ਕੇ ਭੋਜਨ ਆਦਿ ਕਰ ਆਵਾਂ? ਗੁਰੂ ਜੀ ਨੇ ਆਗਿਆ ਦੇ ਦਿੱਤੀ ਤੇ ਨਾਲ ਹੀ ਚੁਕੰਨੇ ਰਹਿਣ ਲਈ ਤਾੜਨਾ ਵੀ ਕਰ ਦਿੱਤੀ। ਉਸ ਪਿੰਡ ਦੇ ਲੋਕ ਇੰਨੇ ਬੇਲਾਜ, ਮੂਰਖ ਅਤੇ ਕੁਪੱਤੇ ਸਨ ਕਿ ਮਰਦਾਨਾ ਜੀ ਨੂੰ ਬੁਰਾ ਭਲਾ ਵੀ ਇਸ ਹੱਦ ਤੱਕ ਕਿਹਾ, ਤੁਸੀਂ ਸਾਧਾਂ ਸੰਤਾਂ ਨੇ ਕੀ ਗੰਦ ਪਾਇਆ ਹੋਇਆ ਹੈ, ਸਾਡੇ ਪਿੰਡ ਦੀ ਜੂਹ ਛੱਡ ਕੇ ਦੌੜ ਜਾਓ, ਨਹੀਂ ਤਾਂ ਸਾਡੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਇੱਥੋਂ ਤੱਕ ਕਿ ਉਹਨਾਂ ਨੇ ਮਰਦਾਨੇ ਜੀ ਨੂੰ ਕੁੱਤੇ ਵੀ ਪਵਾ ਦਿੱਤੇ ਅਤੇ ਗਾਲ੍ਹਾਂ ਵੀ ਕੱਢੀਆਂ। ਅੰਨ ਪਾਣੀ ਤਾਂ ਕੀ ਛਕਾਣਾ ਸੀ, ਭਾਈ ਮਰਦਾਨਾ ਜੀ ਨੇ ਉਹਨਾਂ ਤੋਂ ਮਸਾਂ ਆਪਣਾ ਪਿੱਛਾ ਛੁਡਵਾਇਆ ਤੇ ਵਾਪਸ ਪਹੁੰਚ ਕੇ ਸਾਰੀ ਵਿਥਿਆ ਗੁਰੂ ਜੀ ਨੂੰ ਸੁਣਾਈ। ਇਹ ਸੁਣ ਕੇ ਗੁਰੂ ਜੀ ਮੁਸਕਰਾਉਣ ਲੱਗੇ। ਉੱਧਰ ਪਿੰਡ ਦੇ ਕੁਝ ਲੋਕ ਗੁਰੂ ਜੀ ਵੱਲ ਆਉਂਦੇ ਹੋਏ ਨਜ਼ਰ ਆਏ। ਗੁਰੂ ਜੀ ਨੇ ਮੁਸਕਰਾਉਂਦਿਆਂ ਆਖਿਆ, ਮਰਦਾਨਿਆ, ਤੇਰੇ ਮਿੱਤਰ ਤਾਂ ਇੱਥੇ ਵੀ ਪਹੁੰਚ ਗਏ ਹਨ। ਮਰਦਾਨੇ ਨੇ ਹੱਸ ਕੇ ਕਿਹਾ, ਹੁਣ ਮੈਂ ਆਪਣੇ ਮਾਲਕ ਪਾਸ ਹਾਂ, ਹੁਣ ਮੈਨੂੰ ਕਿਸੇ ਦਾ ਡਰ ਨਹੀਂ। ਐਨੇ ਨੂੰ ਉਹ ਲੋਕ ਗੁਰੂ ਜੀ ਪਾਸ ਵੀ ਪਹੁੰਚ ਗਏ ਅਤੇ ਕਹਿਣ ਲੱਗੇ, ਸਾਡੇ ਪਿੰਡ ਦੀ ਹੱਦ ਛੱਡ ਕੇ ਦੌੜ ਜਾਓ, ਨਹੀਂ ਤਾਂ ਸਾਡੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਗੁਰੂ ਜੀ ਨੇ ਅੱਗੋਂ ਉੱਤਰ ਦਿੱਤਾ, ਭਲੇ ਮਾਣਸੋ, ਸਾਡੀ ਚਿੰਤਾ ਨਾ ਕਰੋ, ਅਸੀਂ ਕਿਹੜਾ ਇੱਥੇ ਵਸਣ ਆਏ ਹਾਂ। ਸਾਡੀ ਤਾਂ ਇਹੀ ਅਰਦਾਸ ਹੈ ਕਿ ਤੁਸੀਂ ਇੱਥੇ ਸਦਾ ਵੱਸਦੇ ਰਹੋ। ਇਹ ਕਹਿ ਕੇ ਗੁਰੂ ਜੀ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਤੁਰਦੇ ਬਣੇ ਅਤੇ ਕਿਸੇ ਹੋਰ ਪਿੰਡ ਦੇ ਬਾਹਰ ਜਾ ਡੇਰਾ ਲਾਇਆ ਅਤੇ ਕੀਰਤਨ ਵਿੱਚ ਜੁੜ ਗਏ। ਜਦੋਂ ਉਸ ਪਿੰਡ ਦੇ ਲੋਕਾਂ ਨੂੰ ਪਤਾ ਲੱਗਿਆ ਤਾਂ ਉਹ ਹੁੰਮ ਹੁਮਾ ਕੇ ਗੁਰੂ ਜੀ ਪਾਸ ਪਹੁੰਚ ਗਏ ਅਤੇ ਮੱਥਾ ਟੇਕ ਕੇ ਉੱਥੇ ਕੀਰਤਨ ਸੁਣਨ ਲਈ ਬੈਠ ਗਏ। ਕੀਰਤਨ ਦੀ ਸਮਾਪਤੀ ਉੱਤੇ ਉਹਨਾਂ ਗੁਰੂ ਜੀ ਨੂੰ ਬੇਨਤੀ ਕੀਤੀ, ਸਾਡੇ ਪਿੰਡ ਦਰਸ਼ਨ ਦੇ ਕੇ ਸਾਨੂੰ ਸੇਵਾ ਕਰਨ ਦਾ ਮੌਕਾ ਦਿਓ। ਜਦ ਗੁਰੂ ਜੀ ਨੇ ਪਿੰਡ ਜਾਣ ਤੋਂ ਨਾਂਹ ਕਰ ਦਿੱਤੀ ਤਾਂ ਪਿੰਡ ਵਾਲਿਆਂ ਨੇ ਕਈ ਪ੍ਰਕਾਰ ਦੇ ਭੋਜਨ ਤਿਆਰ ਕਰਕੇ ਪਿੰਡ ਤੋਂ ਬਾਹਰ ਹੀ ਲੈ ਆਏ।
ਚੰਗੇ ਸੁਆਦੀ ਭੋਜਨ ਛਕ ਕੇ ਭਾਈ ਮਰਦਾਨਾ ਜੀ ਬਹੁਤ ਖੁਸ਼ ਹੋਇਆ ਤੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਕੁਝ ਦਿਨ ਹੋਰ ਇਸ ਪਿੰਡ ਵਿੱਚ ਠਹਿਰੀਏ। ਕੁਝ ਦਿਨ ਠਹਿਰਨ ਉਪਰੰਤ ਜਦ ਗੁਰੂ ਜੀ ਤੇ ਭਾਈ ਮਰਦਾਨਾ ਜੀ ਉੱਥੋਂ ਚੱਲਣ ਲੱਗੇ ਤਾਂ ਗੁਰੂ ਜੀ ਬੋਲੇ, ਇਸ ਪਿੰਡ ਦੇ ਲੋਕ ਉੱਜੜ ਜਾਣ। ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ, ਮੈਂ ਇਹ ਸਮਝਣ ਤੋਂ ਅਸਮਰੱਥ ਹਾਂ ਕਿ ਭੈੜੇ ਪਿੰਡ ਦੇ ਲੋਕਾਂ ਨੂੰ ਅਸੀਸ ਅਤੇ ਉਹਨਾਂ ਭਲੇ ਪੁਰਸ਼ਾਂ ਨੂੰ ਇਹ ਕਠੋਰ ਬਚਨ ਕਿਉਂ? ਮੈਨੂੰ ਜ਼ਰੂਰ ਸਮਝਾਓ ਕਿ ਆਪ ਜੀ ਵੱਲੋਂ ਅਜਿਹਾ ਕਰਨ ਦੇ ਕੀ ਕਾਰਨ ਹਨ? ਗੁਰੂ ਜੀ ਨੇ ਸਮਝਾਇਆ, ਉਹ ਮਲੀਨ ਬੁੱਧੀ ਵਾਲੇ ਲੋਕ ਆਪਣੇ ਪਿੰਡ ਵਿੱਚ ਵਸਦੇ ਹੀ ਠੀਕ ਹਨ। ਜਿਵੇਂ ਗੰਦਗੀ ਇੱਕ ਥਾਂ ਪਈ ਹੀ ਠੀਕ ਹੁੰਦੀ ਹੈ, ਜੇ ਖਿੱਲਰ ਜਾਵੇ ਤਾਂ ਬਦਬੂ ਹੀ ਖਿੱਲਰਦੀ ਹੈ। ਇਸ ਦੇ ਉਲਟ ਭਲੇ ਅਤੇ ਸਾਊ ਪੁਰਸ਼ ਜਿੱਥੇ ਵੀ ਜਾਣਗੇ, ਉਸ ਥਾਂ ਦੇ ਲੋਕਾਂ ਨੂੰ ਆਪਣੇ ਗੁਣਾਂ ਦੇ ਖੁੱਲ੍ਹੇ ਗੱਫੇ ਵੰਡਣਗੇ ਅਤੇ ਉਹਨਾਂ ਨੂੰ ਸਾਊ ਬਣਨ ਲਈ ਸਹਾਈ ਹੋਣਗੇ ਅਤੇ ਆਪਣੇ ਵਰਗਾ ਹੀ ਬਣਾ ਲੈਣਗੇ। ਗੁਰੂ ਜੀ ਦੀ ਅਲੌਕਿਕ ਸੋਚ ਸੁਣ ਕੇ ਭਾਈ ਮਰਦਾਨਾ ਜੀ ਹੱਕਾ ਬੱਕਾ ਰਹਿ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।